ਹਾਂਜੀ ਦੋਸਤੋ, ਬਠਿੰਡਾ ਲੋਕ ਸਭਾ ਸੀਟ ਹਾਰਨ ਤੋਂ ਬਾਅਦ ਲੱਖੇ ਸਿਧਾਣੇ ਨੇ ਪੰਜ ਵੱਡੇ ਐਲਾਨ ਕਰ ਦਿੱਤੇ ਹਨ। ਲੱਖੇ ਸਿਧਾਣੇ ਵੱਲੋਂ ਕਿਹਾ ਗਿਆ ਹੈ, ਚਾਹੇ ਉਹ ਪੰਜਾਬ ਦੇ ਪਾਣੀ ਦਾ ਮੁੱਦਾ ਹੋਵੇ, ਚਾਹੇ ਉਹ ਪੰਜਾਬ ਦਾ ਕੋਈ ਵੀ ਮੁੱਦਾ ਹੋਵੇ, ਅਸੀਂ ਹਮੇਸ਼ਾ ਪੰਜਾਬ ਦੇ ਨਾਲ ਖੜ੍ਹੇ ਰਹਾਂਗੇ। ਔਰ ਲੱਖੇ ਸਿਧਾਣੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਸਾਡੇ ਕੋਲ ਪੈਸੇ ਘੱਟ ਹੋਣ ਕਾਰਨ ਅਸੀਂ ਇਹ ਸੀਟ ਨਹੀਂ ਜਿੱਤ ਪਾਏ। ਵਿਰੋਧੀ ਪਾਰਟੀਆਂ ਕੋਲ ਵਾਧੂ ਪੈਸੇ ਹੋਣ ਕਾਰਨ ਵਿਰੋਧੀ ਪਾਰਟੀਆਂ ਨੇ ਪੰਜ ਵੋਟਾਂ 'ਤੇ ਏਸੀ ਦਿੱਤੇ ਹਨ ਅਤੇ ਚਾਰ ਵੋਟਾਂ 'ਤੇ ਇਲੈਕਟ੍ਰਿਕ ਸਕੂਟਰੀ ਦਿੱਤੀ ਹੈ ਅਤੇ ਤਿੰਨ ਵੋਟਾਂ 'ਤੇ ਕੂਲਰ ਦਿੱਤੇ ਹਨ। ਹੋਰ ਲੱਖੇ ਸਿਧਾਣੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਲੱਖੇ ਸਿਧਾਣੇ ਨੇ ਕਿਹਾ ਕਿ ਮੈਨੂੰ 84,684 ਵੋਟਾਂ ਪਈਆਂ ਹਨ ਔਰ ਜਿਹੜੇ ਮੇਰੇ ਵੀਰ ਭਰਾਵਾਂ ਨੇ ਮੈਨੂੰ ਵੋਟ ਪਾਈ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਹੋਰ ਲੱਖੇ ਸਿਧਾਣੇ ਨੇ ਇਹ ਵੀ ਕਿਹਾ ਹੈ ਕਿ ਮੈਂ ਪੰਜਾਬ ਦੇ ਨਾਲ ਖੜ੍ਹਾ ਸੀ ਤੇ ਹਮੇਸ਼ਾ ਖੜ੍ਹਾ ਰਹਾਂਗਾ। ਇਹ ਨਾ ਸਮਝਿਓ ਕਿ ਤੁਸੀਂ ਮੈਨੂੰ ਨਹੀਂ ਜਿਤਾਇਆ ਤੇ ਮੈਂ ਹੁਣ ਪੰਜਾਬ ਦਾ ਖਹਿੜਾ ਛੱਡ ਦਾਂਗਾ। ਮੈਂ ਪੰਜਾਬ ਦੇ ਨਾਲ ਮਨ ਲਾ ਕੇ ਹਮੇਸ਼ਾ ਇੱਦਾਂ ਹੀ ਕੰਮ ਕਰਦਾ ਰਹਾਂਗਾ। ਪੰਜਾਬ ਦਾ ਕੋਈ ਵੀ ਮੁੱਦਾ ਹੋਵੇ, ਮੈਂ ਹਮੇਸ਼ਾ ਅੱਗੇ ਹੀ ਰਹਾਂਗਾ। ਹੋਰ ਬਸ ਤੁਸੀਂ ਲੱਖੇ ਸਿਧਾਣੇ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।